ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਝੋਟੀਆਂ ਦਿਖਾਵਾਂਗੇ, ਕੁਝ ਤੋਕੜਾਂ ਗੱਭਣਾਂ ਵਾ ਤੇ ਕੁਝ ਉੱਚੇ ਬੱਚੇ ਵਾਲੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ।
ਇਹ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9819655751।
ਠੀਕ ਹੈ ਜੀ।
ਹਾਂਜੀ, ਵਧੀਆ ਵਾ, ਰੱਬ ਦੀ ਕਿਰਪਾ ਬਹੁਤ ਰਹੀ।
ਕਿਵੇਂ ਰਿਹਾ ਕੱਲ੍ਹ ਵਾਲੀ ਵੀਡੀਓ ਦਾ? ਚਲੋ ਕਿਰਪਾ ਹੀ ਚਾਹੀਦੀ।
ਮੈਂ ਤੁਹਾਨੂੰ ਕਿਹਾ 11 ਵਜੇ, ਤੁਸੀਂ ਤੁਹਾਨੂੰ ਕਿਹਾ ਵੀਡੀਓ ਰੋਕ ਦਿਓ, ਮਾਲ ਵਿਕ ਗਿਆ। ਫਿਰ ਫੋਨ ਪਰ ਤੁਹਾਨੂੰ ਪਤਾ ਬੜੇ ਆਈ ਜਾਂਦੇ ਸੀ, ਫਿਰ ਮੈਂ ਵੀ ਥੋੜਾ ਬਿਜੀ ਹਾਂ, ਫਿਰ ਮੈਂ ਕਿਹਾ ਮਾਰੀ ਕਿਰਪਾ 10 20 ਘੰਟੇ 'ਚ ਮਾਲ ਵਿਕਿਆ ਤੇ ਘੰਟੇ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਅੱਜ ਤੋਕੜਾਂ ਗੱਭਣਾਂ ਤੇ ਉੱਚੇ ਬੱਚੇ ਵਾਲੀਆਂ।
ਹਾਂਜੀ। ਬਾਕੀ ਮੇਰਾ ਵੀ ਬੇਨਤੀ ਹੈ ਵੀਰ ਜੀ, ਆਪਣੀਆਂ ਇੱਥੋਂ ਚੈੱਕ ਪਾਸ ਕਰਾ ਕੇ ਖੜਨ, ਚੋ ਚਵਾ ਖੜਨ, ਨਾ ਤੁਹਾਨੂੰ ਕੋਈ ਮਾੜਾ ਕਵੇ ਨਾ ਸਾਨੂੰ ਕਵੇ।
ਅੱਛਾ ਜੀ।
ਤੁਸੀਂ ਤਾਂ 2 ਮਿੰਟ ਆਏ ਜੇ ਤੇ 2 ਮਿੰਟ ਵੀਡੀਓ ਤੁਹਾਨੂੰ ਕੀ ਪਤਾ ਕਿਹੜੀ ਦਾ ਥਣ ਘੱਟ ਆ, ਕਿਹੜੀ ਦਾ ਵੱਧ ਆ, ਕੀ ਭੂਰ ਛੱਟਾ ਕੀ ਆ।
ਨਹੀਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ 'ਚ ਨਾ ਤੁਹਾਡੀ ਗਲਤੀ ਆ, ਸਾਨੂੰ ਤਾਂ ਪਤਾ ਹੁਣ ਚੋਏ ਚਵਾਏ ਆਪਾਂ ਨਗਰ, ਤੁਸੀਂ ਨਾ ਤੁਹਾਨੂੰ ਕੋਈ ਮਾੜਾ ਕਵੇ ਨਾ ਸਾਨੂੰ ਕਵੇ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਆਪਣੀ ਇੱਥੋਂ ਪਾਸ ਕਰਨ, ਚੋਣ ਚਵਾ ਕੇ ਆਪਣੀ ਖੜਨ। ਜਿਹੜਾ ਕਿਸੇ ਨੂੰ ਮਾੜਾ ਚੰਗਾ ਕਹਿਣਾ ਜਾਂ ਤੁਹਾਨੂੰ ਜਾਂ ਮੈਨੂੰ, ਉਹ ਮਾੜੀ ਗੱਲ ਆ।
ਨਹੀਂ, ਬਿਲਕੁਲ ਜੀ। ਤੇ ਇੱਧਰੋਂ ਕਰੀਏ ਸ਼ੁਰੂਆਤ ਜੀ।
ਹਾਂ, ਇਧਰੋਂ ਕਰ ਲਓ।
ਦੱਸਿਓ ਹਾਂ ਪਹਿਲੇ ਨੰਬਰ ਤੇ ਇਹ ਝੋਟੀ।
ਇਹਦਾ ਵੀ ਜੀ ਬੱਚਾ ਹੀ ਬੋਲਾ ਜਾ, ਆਓ ਕੱਟਾ ਜੇ।
ਅੱਛਾ ਜੀ, ਕੱਟਾ ਆ ਗਿਆ ਪਿੱਛੇ ਦੇ।
ਹਾਂ,
ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਇਹ ਕਿੰਨਾ?
2-2.5 ਮਹੀਨੇ ਦਾ ਕੱਟਾ ਜੇ।
2-2.5 ਮਹੀਨਿਆਂ ਦਾ। ਲਓ ਜੀ, ਇਹ ਕੋ ਦੁੱਧ ਕਿੰਨਾ ਇਸ ਟਾਈਮ?
ਹਾਂਜੀ, ਦੁੱਧ ਵੀ ਜੀ 7 ਕਿਲੋ ਜੇ।
ਅੱਛਾ ਜੀ, ਸੂਆ?
ਹਾਂ, ਸੂਆ ਦੂਜਾ ਆਂਦੇ, ਤੀਜੇ ਦੂਜਾ ਹੀ ਹੋਣਾ, ਦੂਜੇ ਆਂਦੇ ਦੂਜਾ ਜਾਂ ਤੀਜਾ ਹੋ ਦੂਜਾ ਸੂਆ।
ਠੀਕ ਹੈ। ਲਓ ਜੀ, ਦੂਜਾ ਤੀਜਾ ਆਪਣੀ ਸਮਝਣਾ ਬਾਈ ਕਹਿੰਦਾ ਕਿ ਲਾ ਲਿਓ, ਤੇ ਘਰ ਵਾਲਿਆਂ ਨੇ ਦੂਜਾ ਕਹਿ ਕੇ ਦਿੱਤੀ ਹੈ, ਬਾਕੀ ਹੈ ਜੈਡ ਬਲੈਕ ਆ।
ਹਾਂ, ਆਹ ਕੱਟਾ ਜਰਾ
ਤੇ ਕੱਟੇ ਦੇ ਮਿਲਦੀ ਦੋਵੇਂ ਟਾਈਮ?
ਕੱਟੇ ਦੇ ਭਾਈ, ਕੱਟੇ ਦੇ।
ਠੀਕ ਹੈ। ਲਓ ਜੀ, ਜਵਾਕ ਨਾਲ ਹੀ ਮਿਲਦੀ ਜੇ। ਤੇ ਵੀਰ ਆ ਗਿਆ ਤੇ ਕੱਦ ਕਾਠ ਜਿਹੜਾ ਚੰਗਾ ਵਾ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਕੱਲਾ ਕੱਲਾ ਥਣ ਲੱਗਾ ਵਾ।
ਭਾਈ ਚਵਾਈ ਇੱਕ ਨੰਬਰ ਦੀ ਲੱਗੀ ਜੇ, ਬਹੁਤੀ ਚੋਣ ਲੱਗੀ, ਇੱਕ ਨੰਬਰ ਦੀ ਚਵਾਈ ਲੱਗੀ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਚੌਵਾਂ ਸਾਈਡਾਂ ਤੋਂ ਕੱਲਾ ਕੱਲਾ ਥਣ ਆ, ਚੈੱਕ ਕਰ ਸਕਦੇ ਤੁਸੀਂ ਅਗਲੀ ਸਾਈਡ ਤੋਂ ਵੀ, ਥਣ ਤੋਂ ਜਿਹੜਾ ਬਹੁਤ ਹੀ ਚੰਗਾ ਵਾ।
ਆ ਵੇਖੋ, ਆ ਵੇਖੋ।
ਠੀਕ ਠੀਕ ਜੀ।
ਹਾਂ,
ਇਹ ਕੀ ਮੁੱਲ ਭਾਜੀ ਇਹਦਾ ਕਰਨਾ ਫਿਰ?
ਇਹਦਾ ਭਾਈ ਮੁੱਲ ਆਪਾਂ ਭਾਵੇਂ ਕਰੀਏ 60, ਭਾਵੇਂ ਕਰੀਏ 62, ਇਹ ਹਾਂ ਨਾ ਆਪਾਂ 2 ਘੱਟ 60 ਦੀ ਦੇਵਾਂਗੇ ਭਾਈ।
ਅੱਛਾ ਜੀ, 2 ਘੱਟ 60 ਦੀ ਹੋਰ ਕਰ ਦਈਏ ਮਾਨ।
ਹਾਂਜੀ, ਬਾਕੀ ਜੱਗੇ ਵੀ ਤੂੰ ਮਾਨ ਜੋ ਕਰਾਉਣਾ ਕਰਾ ਦੇ,
ਇਹ ਦੱਸ ਦੋ ਹਾਂ ਨਾ ਜਿੱਥੇ ਕਿ ਆਪਾਂ ਨੂੰ 12 ਖਾਂਦੀ ਛੱਡ ਹੀ ਦੇਣੀ, ਹਜ਼ਾਰ ਹੋਰ ਛੱਡ ਦਿਓ।
ਹਜ਼ਾਰ ਛੱਡ ਦੀ ਹੋਰ 56,000 ਦੀ ਭਾਈ ਹਾਂ ਲਾਵਾਂ। ਬੱਚਾ ਮਗਰ ਜੇ, ਦੁੱਧ 7 ਕਿਲੋ ਕੰਡੇ ਵਾਲਾ, ਕੋਈ ਭੂਰ ਮਾਰੇ ਛੱਟਾ ਮਾਰੇ, ਉਹਦੀ ਆਪਣੀ ਗਰੰਟੀ ਆ।
ਠੀਕ ਹੈ, ਠੀਕ
ਸਵੇਰੇ ਆਪਾਂ ਚਵਾਈ ਹੋਈ ਜੇ 5 ਵਜੇ ਆਪਣੀ।
ਠੀਕ ਹੈ, ਠੀਕ ਹੈ ਜੀ।
ਹਾਂ
ਲਓ ਜੀ, 5 ਵਜੇ ਸਵੇਰੇ ਚਵਾਈ ਹੋਈ ਜੇ ਤੇ ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਹਾਂ
ਤੇ 56,000 ਦੇ ਵਿੱਚ ਦੋ ਪਸ਼ੂ ਮਿਲ ਜਾਣੇ ਆ ਤੁਹਾਨੂੰ।
ਭਾਜੀ, ਬਸ ਝੋਟੀ ਸੋਹਣੀ ਜੇ, ਟੌਪ ਦੀ ਚਵਾਈ।
ਠੀਕ ਹੈ, ਠੀਕ ਹੈ।
ਇੱਥੇ ਆਣ ਕੇ ਮੇਰੀ ਇਹ ਜ਼ਿੰਮੇਵਾਰੀ ਆ, ਮੇਰਾ ਵੀ ਇੱਥੇ ਆਵੇ ਭੂਰ ਮਾਰੇ, ਛੱਟਾ ਮਾਰੇ, ਕੋਈ ਚਵਾਈ ਗਲਤ ਹੋਵੇ, ਆਪਾਂ ਗੱਡੀ ਦਾ ਕਿਰਾਇਆ ਸਮੇਤ ਦਵਾਂਗੇ।
ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਬਾਈ ਵੱਲੋਂ ਗਰੰਟੀ ਹੁੰਦੀ ਹਰ ਵੀਡੀਓ 'ਚ।
ਠੀਕ ਹੈ ਨਾ ਗੱਲ? ਜਿਹੜੀ ਆਪਣੀ ਇੱਥੋਂ ਤੱਕ ਜ਼ਿੰਮੇਵਾਰੀ, ਕੋਈ ਵੀਰ ਇੱਥੇ ਗੱਡੀ ਲੈ ਕੇ ਆਜੂ ਨਾ, ਭੂਰ ਛੱਟਾ ਥਣ ਘਾਟ ਵਾਧੂ ਦੀ ਆਪਣੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆਹ ਭਾਜੀ ਕਿਵੇਂ ਮੈਂ?
ਇਹ ਭਾਈ 3 ਮਹੀਨੇ ਦੀ ਗੱਭਣ ਜੇ, ਤਿੰਨਾਂ ਤੋਂ 2-4 ਦਿਨ ਘੱਟ ਹੀ ਜੇ।
ਅੱਛਾ ਜੀ।
ਚੈੱਕ ਪਾਸ ਕਰਾਈ, ਟੀਕਾ ਠੰਡਾ ਗੱਲ ਬਾਤ ਆ ਜੀ।
ਅੱਛਾ ਜੀ,
ਇਹ ਡੇਅਰੀ ਚਵਾਈ ਹੈ, ਦੁੱਧ 15 15 ਇਹਨੇ 15 14 15 ਲੀਟਰ ਦਾ ਦੁੱਧ ਚਵਾਇਆ ਜੇ। ਤੁਹਾਨੂੰ ਪਤਾ ਡੇਅਰੀ ਚ ਵਾਰਾ ਉਹ ਖਾਂਦੀ ਨਹੀਂ ਥੋੜੇ ਦੁੱਧ ਵਾਲੀ।
ਠੀਕ ਹੈ। ਬਿਲਕੁਲ ਜੀ। ਲਓ ਜੀ, ਡੇਅਰੀਆਂ ਵਾਲੇ ਮਾਲ ਚਲੋ ਚੰਗਾ ਰੱਖਦੇ ਆ।
15 ਤੇ ਚੋਣ ਭਾਜੀ, ਮੇਰਾ ਵੀਰ ਕੋ ਗੱਡੀ ਲੈ ਕੇ ਮੇਰੇ ਕੋ ਆਜੂ ਨਾ, ਚਵਾ ਗਲਤ ਹੋਊ ਤਾਂ ਮੈਂ ਗੱਡੀ ਦਾ ਕਿਰਾਇਆ ਦਊਂਗਾ।
ਹਾਂਜੀ,
ਏਡੀ ਪੋਲੀ ਤੇ ਏਡੀ ਮੋਟੀ ਧਾਰ ਇਹਦੀ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਜਿਹਾ ਇਸ ਟਾਈਮ ਦੁੱਧ ਦੇਖੋ?
ਇਹ ਕੋ ਦੁੱਧ ਹੋਊ 6 ਕਿਲੋ।
ਠੀਕ ਹੈ। ਲਓ ਜੀ, 3 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਦੁੱਧ ਆ। ਤੇ ਬਾਕੀ ਸੱਜਰ ਦਾ ਰਿਕਾਰਡ ਬਾਈ ਚੰਗਾ ਦੱਸਦਾ 13-14 ਲੀਟਰ।
ਇਹ ਜਿੱਥੋਂ ਪਾ ਵੇਖੋ ਇਹਦੇ ਗਲ 'ਚ ਡੇਅਰੀ 'ਚ ਤੁਹਾਨੂੰ ਪਤਾ ਪੱਕੇ ਡੰਗਰ ਵੇਖੋ ਕਿੱਦਾਂ ਪਏ ਜੇ।
ਹਾਂਜੀ ਹਾਂਜੀ ਹਾਂਜੀ,
ਤੁਹਾਨੂੰ ਸਿਆਣੇ ਦੇ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਹੱਥਾਂ ਨਾਲ ਗੰਢਾਂ ਦਿੱਤੀਆਂ ਡੇਅਰੀ ਦੇ ਹਿਸਾਬ ਨਾਲ ਮੂੰਹ ਨਾਲ ਵੱਢਣੀਆਂ ਪੈਂਦੀਆਂ, ਰੱਸੀਆਂ ਵੱਢਣੀਆਂ ਪੈਂਦੀਆਂ ਜੀ।
ਬਿਲਕੁਲ ਬਿਲਕੁਲ ਜੀ।
ਜਿੱਥੇ ਵਧੀਆ ਰਹੀਆਂ ਤੁਹਾਨੂੰ ਪਤਾ ਵਧੀਆ ਰਹੀਆਂ ਸੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਇਹ ਕਿੰਨਵਾਂ ਸੂਆ ਸੂਗੀ?
ਇਹ ਸੂਆ ਤੀਜਾ ਸੂਣਾ ਜਿਹਨੇ ਹੁਣ।
ਠੀਕ ਹੈ। ਲਓ ਜੀ, ਸੂਆ ਤੀਸਰਾ ਇਹ ਵੀ ਸੂਗੀ।
ਕੱਦ ਕਾਠ ਪੂਰਾ ਹੈ ਭਾਈ, ਪਰ ਚਵਾਈ ਮੈਂ ਬੜੀ ਬੜੀ ਮੱਝ ਵੇਖੀ, ਮੈਂ ਏਡੀ ਚਵਾਈ ਨਹੀਂ ਵੇਖੀ ਪਰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਆ ਗਈਆਂ।
ਦੁੱਧ ਭਾਜੀ ਮੇਰੇ ਕੋਲ ਲਿਖਤੀ ਰੂਪ ਕੋਲ ਲਿਖ ਕੇ ਲੈ ਜੇ, 14 ਕਿਲੋ ਦੀ ਗਰੰਟੀ ਦਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਚਵਾ ਬੜਾ ਲੱਗਾ, ਬਹੁਤ ਜ਼ਿਆਦਾ ਹੀ ਚੋਣ ਹੈ।
ਲਓ ਜੀ, 14 ਲੀਟਰ ਜਿਹੜਾ ਦੁੱਧ ਭਰਿਆ ਸੱਜਰ ਨੇ ਤੇ ਤੀਜੇ ਸੂਏ ਨੂੰ ਗਾਂ ਗੱਭਣਿਆ ਕਰਮ ਵਾਲੀ ਤੇ ਥਣ ਭਾਂਡਾ ਬਾਕੀ।
ਨਾਲੇ ਵੀਰ ਜੀ ਹੁਣ ਇਹਨੇ ਗਰਮੀਆਂ ਦੁੱਧ ਦੇਈ ਨਾ, ਇਹ ਸੂਣਾ ਫਾਇਦਾ ਵੀ ਦੋ ਇਹਦੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਥਣ ਭਾਂਡਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਤੇ ਚਵਾਈ ਸਾਰਿਆਂ ਦੀ ਬਾਈ ਨੇ ਕੀਤੀ ਜੋ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂ,
ਤੇ ਇਹਦਾ ਮੁੱਲ ਬਾਈ ਫਿਰ
ਇਹ ਭਾਈ ਆਪਾਂ ਦੇਣੀ 65,000 ਦੀ।
65 ਦੀ ਕਰੀਏ ਮਾਨਤਾਨ ਚ।
ਹਾਂ ਭਾਈ, ਪਰ ਚਵਾ ਬੜਾ ਜਿਹਦੇ ਦੁੱਧ 6 ਕਿਲੋ ਜੇ, ਚਵਾ ਤਾਂ 3 ਮਹੀਨੇ ਦਾ 2-4 ਦਿਨ ਘੱਟ ਹੀ ਜੇ। ਚੈੱਕ ਪਾਸ ਹੋਈ, ਆਪਣਾ ਵੀਰ ਘਰ ਜਾ ਕੇ ਆਪਣੀ ਚੈੱਕ ਪਾਸ ਕਰਾਵੇ।
ਅੱਛਾ ਜੀ, ਠੀਕ ਆ, ਕਰ ਦਈਏ ਮਾਨਤਾਨ ਚੋਂ ਵੀ।
ਹਾਂ, ਕਰਾ ਦੋ।
ਦੱਸ ਦੋ ਹਾਂ ਨਾ ਇਹ ਵੀ।
ਹਜ਼ਾਰ ਛੱਡ ਦਈਏ ਹੋਰ।
ਨਹੀਂ, ਹਜ਼ਾਰ ਹੋਰ ਛੱਡੀਏ ਫਿਰ।
ਪੂਰੇ ਭਾਈ 63,000 ਦੀ ਦੇਵਾਂਗੇ। ਹਾਂ ਨਹੀਂ, ਹਾਂ, ਪਰ ਗੱਡੀ ਕੋ ਲੈ ਕੇ ਭਾਈ ਨਾ, ਚਵਾ ਗਲਤ ਉਹ ਤਾਂ ਆਪਾਂ ਗੱਡੀ ਦਾ ਕਿਰਾਇਆ ਜਿੰਨਾ 2-4 ਹਜ਼ਾਰ ਦੇਵਾਂਗੇ।
ਠੀਕ ਆ। ਲਓ ਜੀ, 63,000 ਦੀ ਤੋਕੜ ਗੱਭਣ। ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਹੀ ਬਾਈ ਨੇ ਫੁੱਲ ਗਰੰਟੀ ਦਿੱਤੀ ਚਵਾ ਪਰਮਾ ਦੀ ਕਰਮ ਵਾਲੇ।
ਹਾਂ, ਆਪਾਂ ਚੋਏ ਚਵਾਈ ਭਾਜੀ ਜਗ੍ਹਾ।
ਠੀਕ ਹੈ ਜੀ। ਤੇ ਆਹ ਵਾਲੀ ਕਿਵੇਂ ਆ ਜੀ?
ਇਹ ਪਹਿਲਾ ਸੂਆ ਇਹਦਾ, ਉਹ ਛੋਟਾ ਕੱਟਾ ਜਿਹਨੂੰ 1.5 ਮਹੀਨਾ ਸੂਈ ਨੂੰ ਹੋਏ, ਉਹ ਨਿੱਕਾ ਜਿਹਾ ਕੱਟਾ ਇਹਦਾ, ਆਹ ਬੜਾ ਬੱਚਾ ਛੋਟਾ ਜਿਹਾ।
ਅੱਛਾ ਜੀ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ, ਉਹ ਵੀ ਦਿਖਾਉਂਦੇ ਆਪਾਂ ਉਧਰ ਨੂੰ ਤੇ ਝੋਟੀ ਤੋਰ ਲਓ ਨਾਲ ਹੀ ਉਧਰ ਨੂੰ ਫਿਰ ਦਿਖਾ ਦਾਂਗੇ।
ਹਾਂ,
ਇਹਦੇ ਕੋਲ ਕਿੰਨਾ ਦੁੱਧ ਹੈ ਇਸ ਟਾਈਮ?
ਇਹ ਕੋ ਦੁੱਧ ਹੋਊਗਾ 7 ਕਿਲੋ, ਆਪਾਂ ਇਹਦੀ 6.5 ਕਿਲੋ ਦੀ ਗਰੰਟੀ ਦੇਣੀ ਹੈ।
ਠੀਕ ਹੈ, ਠੀਕ ਹੈ। ਲਓ ਜੀ, 7 ਹੋ ਗਿਆ, ਬਾਕੀ 6.5 ਦੀ ਗਰੰਟੀ ਹੈ ਬਾਈ ਵੱਲੋਂ।
ਜਿਹੜੇ ਆਪਾਂ ਚੋਏ ਚਵਾਏ ਭਾਈ ਡੰਗਰ
ਠੀਕ ਹੈ, ਠੀਕ ਹੈ ਜੀ। ਬਾਕੀ ਥਣ ਥੋੜੇ ਨੂੰ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਕੱਲਾ ਕੱਲਾ ਥਣ ਲੱਗਾ ਵਾ।
ਆ ਇਹ ਬੱਚਾ ਦਾ ਨਿੱਕਾ ਜਿਹਾ।
ਤੇ ਆਹ ਵਾਲਾ ਦਾ ਜਵਾਕ ਜੇ ਮੇਲ ਕਾਫ ਆ ਗਿਆ ਪਿੱਛੇ, ਦਿਖਾਉਂਦੇ ਆਪਾਂ। ਲਓ ਜੀ, ਆਹ ਚੈੱਕ ਕਰ ਸਕਦੇ ਜੀ, ਬਿਲਕੁਲ ਕੋਈ ਸਾਂਭਣ ਵਾਲਾ ਕੋਈ ਹੈ, ਜੈਟ ਬਲੈਕ ਆ ਪਿੱਛੇ ਮੇਲ। ਤੇ ਥਣਾਂ ਦਾ ਸਾਈਜ਼ ਜਿਹਾ ਵੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਚੰਗਾ ਲੱਗਾ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੇ।
ਭਾਈ ਝੋਟੀ ਤੇ ਬੜੀ ਚੰਗੀ ਝੋਟੀ, ਸਾਂਭਣ ਵਾਲੀ ਦੋ ਚਾਰ ਦਿਨ ਝੋਟੀ ਸਾਂਭੀ ਸੁੰਭੀ ਗਈ ਨਾ, ਵੰਡ ਵੰਡ ਖਾ ਗਈ ਝੋਟੀ ਦੇ ਜੀ ਨਹੀਂ।
ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਪਤਾ ਸਾਡੇ ਕੋਲ ਡੰਗਰ ਆਉਂਦੇ ਨਹੀਂ ਜੀ ਲਾਉਂਦੇ, ਆਉਂਦੇ ਆ ਆਉਂਦੇ ਆਪਾਂ ਨੂੰ ਕਹਿ ਦਈਏ ਜੀ ਲਾਉਂਦੇ ਨਹੀਂ, ਕਿਸੇ ਉੱਪਰ ਥਾਂ ਜੀ ਲਾਉਂਦੇ ਭਾਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਸਹੀ ਗੱਲ ਹੈ ਜੀ, ਜਿੰਨਾ ਘਰ ਚ ਪਾਲੀਆਂ ਵਾ ਬਾਅਦ ਚ।
ਇਹਦਾ ਮੁੱਲ 60,000 ਜੇ, ਇਹ ਹਾਂ ਨਾ 58,000 ਦੀ ਝੋਟੀ ਦੇਵਾਂਗੇ।
ਅੱਛਾ ਜੀ, 58 ਦੀ ਨਹੀਂ ਕਰੀਏ ਥੋੜਾ ਜਿਹਾ।
ਹਾਂ ਹਾਂ, ਨਹੀਂ ਦੱਸ ਦਿਓ ਤੁਸੀਂ।
ਕਰ ਦਈਏ ਜਾਇਜ਼ ਜਿਹਾ ਵੀ।
ਦੱਸ ਜੱਗੀ ਵੀ, ਤੂੰ ਦੱਸ ਦੇ ਆਪੇ।
ਸੇਮ ਪਹਿਲੀ ਵਾਲੀ ਨਾਲ ਕਰਦੇ ਸੇਮ।
56।
ਹਾਂ।
56 ਦੇ ਦਾਂਗੇ। 56 ਦੀ ਕੋਈ ਪਹਿਲੇ ਨੰਬਰ ਲੈ ਜੇ ਤੇ ਭਾਵੇਂ ਕੋਈ ਆ ਲੈ ਜੇ।
ਠੀਕ ਆ, ਲਓ ਜੀ, 56,000 ਦੀ।
ਪਹਿਲਣ ਕੱਟੀ ਜੇ ਕੁੜੀ ਆ, ਦੋ ਚਾਰ ਸੂਏ ਪੀਣ ਵਾਲੀ ਕਬੂਨ ਵੇਰ, ਅੱਖਾਂ ਬਿੱਲੀਆਂ, ਅੱਖ ਵੇਖੋ ਕਿੱਡੀ ਬਿੱਲੀ ਅੱਖ ਵੇਖੋ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਕੋਈ ਸ਼ੱਕ ਨਹੀਂ, ਪਹਿਲਾ ਹੀ ਸੂਆ ਕਰਨ ਵਾਲੀ ਆ।
ਇਹ ਨਾ ਕੋਈ ਸਮਝੇ ਛੋਟੀ ਆ, ਪੂਰੀ ਵੇਖੋ ਕੱਦ ਕਾਠ ਪੂਰਾ ਜੇ ਕੁੜੀ ਵੀ ਦਾ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਦੀ ਚੰਗੀ ਆ। ਤੇ ਆਹ ਬਾਈ ਜੀ ਹੁਣ ਚੌਥੇ ਨੰਬਰ।
ਇਹ ਚਵਾਈ ਭਾਈ, ਮੈਂ ਇਹ ਗੱਲ ਕਹਿੰਦਾ ਚਵਾਈ ਇੱਕ ਨੰਬਰ ਦੀ ਜੇ।
ਲਓ ਜੀ, ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ, ਬੜਾ ਚੰਗਾ ਲੱਗਾ ਵਾ।
ਪਹਿਲਾ ਸੂਆ ਇਹ ਮੈਂ ਦੰਦਾ ਜਿਹਾ ਇਹ ਚੌਗੀ ਹੋਣੀ ਇਹ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਚਾਰ ਦੰਦ ਆ ਝੋਟੀ ਅਜੇ। ਇਹ ਬਈਆ ਚੌਥੇ ਨੰਬਰ ਵਾਲੀ।
ਇਹ ਵੀਰ ਜੀ ਸੂਈ ਆ, ਇਹਨੂੰ ਸੂਈ ਨੂੰ ਕੋਈ 20 ਦਿਨ ਹੋ ਗਏ ਆ।
ਅੱਛਾ ਜੀ।
ਇਹਦਾ ਬੱਚਾ ਗਿਆ ਨਾ ਕੋਈ ਮਰ।
ਅੱਛਾ ਜੀ।
ਕੱਲ ਮੈਂ ਲਿਆਂਦੀ ਆ।
ਠੀਕ ਆ।
ਦੋਵੇਂ ਟਾਈਮ ਟੀਕਾ ਲਾਉਂਦੀ ਏ। ਕੋਈ ਮੇਰਾ ਵੀਰ ਖੜੇ ਤੇ ਭਾਵੇਂ ਕੋਈ ਨਾ ਕਰੇ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਸਿੱਧੀ ਗੱਲ, ਇੱਥੇ ਕੋਈ ਵੀਰ ਆਵੇ ਗੱਡੀ ਲੈ ਕੇ, ਹੁਣ ਉਹਨਾਂ ਦੀ ਗੱਡੀਆਂ ਲੈ ਕੇ ਆ ਜੇ, ਮੁੜ ਕੇ ਕੋਈ ਵੀਰ ਆਖੇ ਇਹਦੇ ਯਾਰ ਟੀਕਾ ਲਾਉਂਦੀ ਆ।
ਹਾਂਜੀ।
ਠੀਕ ਹੈ ਜੀ।
ਨਹੀਂ, ਬਿਲਕੁਲ ਸਹੀ ਗੱਲ ਦੱਸਿਆ, ਚੰਗਾ ਹੁੰਦਾ।
ਟੀਕਾ ਲਵਾਉਂਦੀ ਜੇ, ਉਹਨਾਂ ਘਰ ਪਹਾੜੇ ਦੀ ਮਿਲਦੀ, ਮੇਰੇ ਕੋਲ ਇਹਨੇ ਟੀਕਾ ਲਵਾਇਆ ਜਾਣਗੇ। ਠੀਕ ਹੈ ਨਾ?
ਠੀਕ ਹੈ, ਠੀਕ ਹੈ। ਅੱਛਾ ਜੀ।
ਆਪਾਂ ਗਲਤ ਕੰਮ ਨਹੀਂ ਕਰਨਾ, ਮੁੜ ਕੇ ਵੀਰ ਕੋ ਸਾਨੂੰ ਉਲਾਂਭਾ ਦਾ ਯਾਰ ਇਹਦੇ ਟੀਕੇ ਤੇ ਮਿਲਦੀ ਆ।
ਹਾਂਜੀ ਹਾਂਜੀ।
ਆਪਾਂ ਬਾਰ-ਬਾਰ ਇੱਕੋ ਟੀਕਾ ਲਵਾਉਂਦਾ, ਉਹ ਡਰਦੀ ਟੀਕੇ ਤੋਂ। ਟੀਕਾ ਲਵਾਉਂਦੀ ਨਾ, ਡਰਦੀ ਬੜਾ ਵਾ।
ਠੀਕ ਹੈ, ਠੀਕ।
ਪਹਿਲਾ ਸੂਆ ਜੇ, ਉਧਰ ਕੋਈ 6 ਕਿਲੋ ਸੀ।
ਇੱਕੋ ਕਿੰਨਾ ਦੁੱਧ? ਦੁੱਧ ਕਿੰਨਾ? ਅੱਛਾ ਜੀ।
ਨਾ ਇਹਨੇ ਆਵੇ ਲੋ ਇੱਧਰ ਗਾੜੀ ਆਓ ਆ, ਨਾ ਇਹਨੇ ਵੰਡ ਖਾਣੀ ਨਾ ਪੱਠਾ ਖਾਣੀ ਜੀ, ਨਹੀਂ ਆਉਣੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ।
ਲਓ ਜੀ, ਉੱਪਰੇ ਥਾਂ ਕਰਕੇ ਇਹ ਫਰਕ ਪੈਂਦਾ ਵਾ ਆਵੇ ਪਸ਼ੂ ਦਾ। ਬਾਕੀ ਝੋਟੀ ਅਜੇ ਚੰਗੀ ਆ।
ਪਹਿਲਾਂ ਜੇ।
ਠੀਕ ਹੈ, ਠੀਕ। ਇਹ ਵੀ ਦੰਦਾਂ ਜਾਂ ਕਿ ਜਾਂ?
ਦੰਦਾ ਜੀ, ਦੰਦਾ ਜੀ।
ਠੀਕ ਹੈ। ਕਿੰਨੇ?
ਆ ਲੋ ਬੱਚੇ ਨੂੰ ਬੜਾ ਆ ਆ ਆ ਆ ਉਧਰ ਬੱਚਾ ਲੱਭਦੀ ਕੁੜੀ ਆ ਉਧਰ।
ਚਾਰ। ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਜਿਹੜੀ ਥਣ ਭਾਂਡੇ ਦੀ ਬਹੁਤ ਹੀ ਚੰਗੀ ਆ।
ਗਾਰ ਗੁਰ ਦੇਖੋ, ਥਾਂ ਥੂੰ ਕਿਹੜਾ ਇੱਕ ਨੰਬਰ ਦੀ ਚਵਾਈ ਲੱਗੀ ਏ।
ਜੈਡ ਬਲੈਕ ਆ ਗਈ ਆ ਤੇ ਸਿੰਗ ਵੀ ਚੰਗਾ ਲੱਗਾ ਵਾ ਤੇ 5 ਲੀਟਰ ਦੀ ਬਾਈ ਵੱਲੋਂ ਫੁੱਲ ਗਰੰਟੀ ਆ।
ਦੁੱਧ ਆਪਾਂ ਜੀ 5 ਕਿਲੋ ਜਲਦੀ ਦਵਾਂਗੇ। ਤੇ ਜਾ ਕੇ ਭਾਜੀ ਕਿਸੇ ਦੇ ਘਰ ਆਪਾਂ ਜਿਹੜਾ ਪੈਸਾ ਨਾਲ ਪਿਆਰ ਨਹੀਂ ਕਰਨਾ। ਕਿਸੇ ਦੇ ਘਰ ਜਾ ਕੇ ਪਾ ਤੇ ਬੜਾ ਫਰਕ ਪੈ ਜਾਂਦਾ, ਐਵੇਂ ਕੋਈ ਖੜੇ ਤੇ ਭਾਵੇਂ ਕੋਈ ਵੀਰ ਨਾ ਖੜੇ, ਸਿੱਧੀ ਗੱਲ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਝੋਟੀ ਸਾਂਭਣ ਵਾਲੀ ਆ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚਲੋ ਚੰਗਾ ਕਰ ਜੂਗੀ।
ਇੱਕ ਪੈਸਾ ਬਦਲੇ ਕਿਸੇ ਨਾਲ ਆਪਾਂ ਧੋਖਾ ਨਹੀਂ ਕਰਨਾ ਭਾਈ। ਪੈਸੇ ਵੀਰ ਜੀ ਆਉਂਦੇ ਜਾਂਦੇ ਰਹਿੰਦੇ ਆ। ਜਿਹੜਾ ਪ੍ਰੇਮ ਪਿਆਰ ਤੁਹਾਡੇ ਨਾਲ, ਮੇਰੇ ਨਾਲ ਜਾਂ ਕਿਸੇ ਨਾਲ ਵੀ ਨਾ, ਉਹ ਨਹੀਂ ਲੱਭਦਾ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਪੈਸੇ ਦਾ ਇਹ ਅੱਜ ਨਾ ਵੀ ਕੋਈ ਕੱਲ ਵੇਚ ਜੂ, ਕੱਲ ਨਾ ਕੋਈ ਅਗਲੀ ਵੀਡੀਓ 'ਚ ਵੇਚ ਦਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ। ਆਹੋ, ਚਲੋ ਸੈੱਟ ਕਰਕੇ।
ਭਾਵੇਂ ਵੇਚ ਦਾਂਗੇ ਜਾਂ ਜੀ ਜੂ ਲਾਊ ਦੇ।
ਬਿਲਕੁਲ ਜੀ, ਹੈ ਜੈਡ ਬਲੈਕ।
ਕੱਦ ਛੋਟੇ ਦੀ ਜੇ, ਕੋਈ ਮੇਰਾ ਵੀਰ ਵੱਡੀ ਸਮਝ ਨਾ ਲਵੇ।
ਲਓ ਜੀ, ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ ਤੇ ਚੈੱਕ ਚੱਡਾ ਚੈੱਕ ਕਰ ਸਕਦੇ ਜੀ।
ਹਾਂ, ਆਹ ਵੇਖੋ। ਕਾਲੀ ਇੱਕ ਰੰਗ ਕਾਲੀ ਏ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ।
ਕੋਈ ਮੇਰਾ ਵੀਰ ਵੱਡੀ ਸਮਝ ਕੇ ਲਵੇ, ਛੋਟੀ ਸਮਝ ਕੇ ਲਵੇ। ਫਿਰ ਮੇਰਾ ਵੀਰ ਕੋਈ ਦੂਰੋਂ ਗੱਡੀ ਲੈ ਕੇ ਆਵੇ, ਆਖੇ ਇਹ ਛੋਟੀ ਆ, ਆਪਾਂ ਵੱਡੀ ਨਹੀਂ ਕਹਿ ਕੇ ਵੇਚਣ ਦੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ। ਬਾਕੀ ਦੇਖਣ ਡਿਆ ਜੋ ਕੁਝ ਹੈਗਾ ਸਾਹਮਣੇ।
ਹਾਂ, ਇਹਦਾ ਭਾਈ ਹਾਂ ਨਹੀਂ, ਆਪਾਂ ਜਿੱਦਾਂ ਝੋਟੀ ਜੇ ਤੇ ਜੀ ਜੂ ਲਾ ਲੇ ਫਿਰ ਤੇ ਭਾਵੇਂ 55 ਦੀ ਵੇਚਦੀ, ਹੁਣ ਆਪਾਂ ਦੇ ਦਈਏ 45,000 ਦੀ।
ਇਹਦਾ ਮੁੱਲ ਫਿਰ? ਹਾਂਜੀ। 45 ਦੀ।
ਹਾਂ,
ਚਲ ਹਜ਼ਾਰ ਹੋਰ ਛੱਡ ਦਈਏ।
ਕਿੰਨੇ? 44 ਦੀ ਭਾਜੀ, ਪੂਰੇ 42,000 ਦੀ ਦੇਵਾਂਗੇ।
44। ਲਓ ਜੀ, 42,000 ਦੀ ਸੱਜਰ ਸੂਈ ਆ।
ਇਹ ਚੋਂ ਸਿਰਫ 200 ਰੁਪਇਆ ਛੋੜ ਵਾਲਾ ਕੰਮ ਹੀ ਨਾ। ਹੁਣ ਮੇਰਾ ਵੀ ਕੋਈ ਇਹ ਨਾ ਕਹੇ 40,000 ਲੈਣਾ ਮੇਰਾ, ਸਿਰਫ 200 ਛੋੜ ਵਾਲਾ ਕੰਮ ਹੀ ਹੋਣਾ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਨਿੱਘੇ ਨਿੱਘੇ ਮੁੱਲ ਆ।
ਹਾਂ, ਬਾਕੀ ਪਹਾੜੇ ਦੇ ਮਿਲ ਪਊਗੀ ਜੀ ਲਾਉਣ ਠੰਡੀ ਠੰਡੀ ਤਾਂ, ਪਰ ਮਿਲ ਪਵੇ ਵਧੀਆ ਡੰਗ ਲੋਗੇ ਹਜੇ ਟੀਕਾ ਲਾਉਂਦੀ ਜੇ।
ਠੀਕ ਆ, ਬਿਲਕੁਲ ਬਿਲਕੁਲ ਜੀ। ਕੋਈ 10 ਦਿਨ ਸਾਂਭੂਗਾ ਤੇ ਹੋ ਜਾਣਾ ਸੈੱਟ ਇਹਨੇ।
ਹੋ ਜੂ ਸੈੱਟ।
ਲਓ ਜੀ, ਪਸ਼ੂ ਜਿਹੜੇ ਬਾਈ ਦੇ ਕੋਲ ਚੰਗੇ ਯਾਰ, ਨਿੱਘੇ ਨਿੱਘੇ ਰੇਟ ਆ ਸੋਨੂ ਬਾਈ ਦੇ।
ਕੋਈ 60 ਤੋਂ ਬਾਹਰ ਵਾਲੀ ਕੋਈ ਨਹੀਂ ਹੈਗੀ, ਇੱਕੋ ਹੀ ਮੱਝ ਆ ਬਸ, ਬਾਕੀ ਸਾਰੇ ਅੰਦਰ ਹੀ ਜੇ।
ਠੀਕ ਹੈ।
ਤੇ ਇਹਨੇ ਦਾ ਭਾਜੀ ਆਉਂਦਾ ਕੀ ਜੇ, ਕੁਝ ਨਹੀਂ ਆਉਂਦਾ ਇਹਨੇ ਦਾ।
ਬਿਲਕੁਲ ਸਹੀ ਗੱਲ ਹੈ ਜੀ, ਨਾਲੇ ਦੁੱਧ ਦੇਂਦੀਆਂ ਕਰਮ ਵਾਲੀਆਂ ਗਾਂ, ਤੋਕੜਾਂ ਗੱਬਣਾਂ ਵੀ ਆ।
ਹੁਣ ਆਹ ਮੱਝ ਤਿਆਰ ਹੋਈ, 80 85,000 ਦੀ, 90 ਦੀ ਮੱਝ ਆ।
ਹਾਂਜੀ ਹਾਂਜੀ
ਆ ਵੀ ਜਿੱਥੇ ਮਰਜ਼ੀ ਲੱਖੋਂ ਬਾਹਰ ਮੱਝ ਜਦੋਂ ਤਿਆਰ ਹੋਈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਥਣ ਭਾਂਡਾ ਚੰਗਾ ਵਾ। ਲਓ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਚਵਾਈ ਭਾਈ ਸਾਰੀ ਇੱਕ ਨੰਬਰ ਲੱਗੀ ਹੈ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।